ਹਸਪਤਾਲ।
ਕਿੰਨੇ ਜਾਣੇ ਆ?
ਸਰ, ਗੱਲਬਾਤ ਇਹ ਸਰਪੰਚ ਬਣੇ ਸੀਗੇ ਤੇ ਸਾਨੂੰ ਧਮਕੀਆਂ ਅੱਗੇ ਵੀ ਆਉਂਦੀਆਂ ਸੀ ਤੇ ਇਹ ਜਿਹੜੀ ਪਾਰਟੀ ਧਮਕੀਆਂ ਦਵਾਉਂਦੀ ਸੀ, ਇੱਕ ਤੇ ਰਣਜੀਤ ਸਿੰਘ ਸਨ ਆਫ ਵਸਨ ਸਿੰਘ ਆ, ਇੱਕ ਰਣਜੀਤ ਸਿੰਘ ਸਨ ਆਫ ਜਸਵੰਤ ਸਿੰਘ ਆ ਤੇ ਇੱਕ ਹੈਗਾ ਨਿਸ਼ਾਨ ਸਿੰਘ ਸਨ ਆਫ ਦੇਸਾ ਸਿੰਘ ਆ, ਇੱਕ ਦੇਸਾ ਸਿੰਘ ਸਨ ਆਫ ਸੁਲੱਖਣ ਸਿੰਘ ਆ, ਇੱਕ ਬਲਰਾਮ ਸਿੰਘ ਸਨ ਆਫ ਭਜਨ ਸਿੰਘ ਆ।
ਇੱਧਰ ਵੇਖੋ ਮਾੜਾ ਜਿਹਾ।
ਹੋਰ ਵੀ ਦੋ ਤਿੰਨ ਬੰਦੇ ਜਿਨ੍ਹਾਂ ਨੇ ਸਾਨੂੰ ਬਹੁਤ ਜ਼ਿਆਦੀਆਂ ਧਮਕੀਆਂ ਦਿੱਤੀਆਂ ਤੇ ਆਂਦੇ ਸੀ ਤੁਸੀਂ ਸਰਪੰਚ ਬਣ ਗਏ, ਹੁਣ ਤੁਹਾਨੂੰ ਛੱਡਣਾ ਨਹੀਂ। ਤੇ ਉਹ ਗੱਲ ਹੋਈ ਅੱਜ।
ਜਿਹੜੀ ਅੱਜ
ਅੱਜ ਇਹ ਸਵੇਰੇ ਪ੍ਰੋਗਰਾਮ ਤੇ ਆਏ ਆ ਭੋਗ ਦੇ ਤੇ ਮਰਗ ਦੇ ਤੇ ਤੇ ਇੱਥੋਂ ਪ੍ਰਸ਼ਾਦਾ ਪਾਣੀ ਛਕ ਕੇ ਤੇ ਇੱਧਰ ਅੰਕਲ ਬੁੱਧ ਸਿੰਘ ਕੇ ਘਰ ਮੋਟਰਸਾਈਕਲ ਲੱਗਾ, ਉੱਧਰ ਜਾਣ ਡਿਆ ਬੁੱਧ ਸਿੰਘ ਤੇ ਤੇ ਗੋਲੀਆਂ ਚਲਾਤੀਆਂ, ਫਾਇਰਿੰਗ ਕਰਤੀ। ਕੋਈ ਸਮੇਂ ਦੀ ਉਡੀਕ ਚ ਹੀ ਕੋਈ ਬੰਦਾ ਤੇ ਮਤਲਬ ਉਹਨਾਂ ਨੇ ਗੋਲੀਆਂ ਚਲਾ ਕੇ ਤੇ।
ਇਹ ਜਿਹੜੇ ਤੁਹਾਡੇ ਫਾਦਰ ਸਾਹਿਬ ਸਰਪੰਚ ਬਣੇ, ਕਦੋਂ ਬਣੇ ਆ?
ਹਾਂਜੀ, ਸਰਪੰਚ ਬਣੇ ਹੁਣ ਇਸ ਵਾਰ ਬਣੇ।
ਕਿਹੜੀ ਪਾਰਟੀ ਤੋਂ?
ਪਾਰਟੀ ਚਲੋ ਆਮ ਆਦਮੀ ਪਾਰਟੀ ਆ। ਹਾਂਜੀ ਹਾਂਜੀ।
ਅੱਛਾ ਜੀ। ਤੇ ਇਹ ਅਹ, ਜਿਹੜੇ ਗਨ ਸ਼ੋਟ ਹੋਈ ਆ, ਇਹ ਕੋਈ ਬੰਦਾ ਇੱਕੋ ਹੀ ਕਿ ਜ਼ਿਆਦਾ ਹੀ ਉਹ ਜਿਹਨੇ ਗੋਲੀਆਂ ਮਾਰੀਆਂ?
ਇੱਕ ਹੀ ਬੰਦਾ ਸੀਗਾ। ਹਾਂਜੀ, ਜਿਹਨੇ ਗੋਲੀਆਂ ਮਾਰੀਆਂ।
ਉਹ ਪਿੰਡ ਦੇ ਹੀ ਲੱਗਦੇ ਇਹ ਬੰਦੇ ਜਿ- ਜਿਨ੍ਹਾਂ ਨਾਲ ਤੁਹਾਡੀ ਲਾਗ ਡਾਟ ਦਾ ਤੁਸੀਂ ਨਾਂ ਦੱਸੋ?
ਸਰ, ਉਹ ਪਿੰਡ ਦੇ ਹੀ ਆ ਸਾਰੇ ਬੰਦੇ।
ਕਿਹੜੀ ਪਾਰਟੀ ਤੋਂ? ਉਹ ਵੀ ਪਾਰਟੀ ਬਾਜੀ ਦਾ ਚੱਕਰ ਹੈ ਕਿ ਕੋਈ ਹੋਰ ਚੱਕਰ ਹੈ?
ਸਰ, ਉਹ ਹੈਗੇ ਦੂਜੀ ਪਾਰਟੀ ਦੇ ਆ, ਸਾਡੇ ਤੋਂ ਐਂਟੀ ਪਾਰਟੀ।
ਨਹੀਂ, ਮਤਲਬ ਮੇਨ ਰੰਜਿਸ਼ ਹੋਈ ਸਰਪੰਚੀ ਦੀ?
ਹਾਂ, ਹਾਂਜੀ ਹਾਂਜੀ, ਮੈਂ ਸਰਪੰਚੀ ਦੀ। ਜਿੱਦਣ ਤੋਂ ਸਰਪੰਚ ਬਣ ਗਏ, ਉਦੋਂ ਤੋਂ ਧਮਕੀਆਂ ਦੇਈ ਜਾਂਦੇ ਤੁਹਾਨੂੰ ਛੱਡਣਾ ਨਹੀਂ। ਪਹਿਲਾਂ ਵੀ ਅੰਮ੍ਰਿਤਵਾਰ ਤੋਂ ਧਮਕੀਆਂ ਦਵਾਈਆਂ ਦੋ ਵਾਰ।
ਜੀ।
ਹਾਂ, ਦੋ ਵਾਰ ਅੰਮ੍ਰਿਤਵਾਰ ਤੋਂ ਪਹਿਲਾਂ ਵੀ ਧਮਕੀਆਂ ਦਵਾਈਆਂ ਨੇ।
ਪਤਾ ਲੱਗਾ ਕਿ ਹਥਿਆਰ ਤੇ ਤੁਹਾਡੇ ਕੋਲ ਗੋਲੀ ਉੱਥੇ ਛੱਡ ਕੇ ਭੱਜ ਗਈ।
ਹਾਂਜੀ, ਸਾਰਾ ਇੱਕ ਹਥਿਆਰ ਉਹਨਾਂ ਦਾ ਇੱਥੇ ਡਿੱਗ ਪਿਆ ਰਿਵਾਲਵਰ।
ਧਮਕੀਆਂ ਅੰਮ੍ਰਿਤਪਾਲ ਬਾੜ ਜਿਹੜਾ ਵਿਦੇਸ਼ ਰਹਿੰਦਾ ਉਹ?
ਹਾਂਜੀ ਹਾਂਜੀ, ਉਹ ਤੋਂ, ਹਾਂ, ਉਹਦੇ ਤੋਂ ਧਮਕੀਆਂ ਇੱਕ ਦੋ ਵਾਰ ਆਇਆ, ਪਰ ਅਸੀਂ ਕਦੀ ਵੀ ਕਿਸੇ ਦਾ ਕਦੀ ਕੋਈ ਮਾੜਾ ਨਹੀਂ, ਕਦੀ ਕਿਸੇ ਨਾਲ ਚੰਗਾ ਨਹੀਂ। ਜਿਹੜੇ ਸਾਡੇ ਫਾਦਰ ਸਾਹਿਬ ਸੀ, ਅੱਜ ਤੱਕ ਪਿੰਡ ਚ ਉੱਚੀ ਬੋਲੇ ਵੀ ਨਹੀਂ ਕਦੀ ਕਿਸੇ ਨਾਲ ਪਿੰਡ।
ਜੀ ਜੀ
ਪਰ ਉਹਨਾਂ ਕਿਹਾ ਵੀ ਨਹੀਂ, ਮੈਂ ਜਦੋਂ ਕਦੀ ਕਿਸੇ ਦਾ ਮਾੜਾ ਕੀਤਾ ਹੀ ਨਹੀਂ ਤੇ ਮੈਨੂੰ ਕੋਈ ਕੀ ਆਖੂਗਾ। ਹਾਂ,
ਕਿੰਨੀ ਏਜ ਹੀ ਅੰਕਲ ਦੀ?
ਪਚੱਤਰ ਈਅਰ।
ਜਦ
ਹੂੰ।
ਇਹ ਕੀ ਨਾਮ ਹੈ ਜੀ ਤੁਹਾਡਾ?
ਜੀ ਭਾਜੀ, ਨਾਲ
ਮੇਰਾ ਨਾਮ ਮੇਜਰ ਸਿੰਘ ਸਰ, ਪਿੰਡ ਲਾਲੂ ਘੁੰਮਣ ਜੀ।
ਪਿੰਡ?
ਕੀ ਗੱਲ ਹੋਈ ਹੈ?
ਗੱਲ ਵੀ ਸਾਡੀ ਮਦਰ ਦਾ ਭੋਗ ਸੀ ਅੱਜ, ਡੈਥ ਹੋ ਗਈ ਉਹਨਾਂ ਦੀ ਤੇ ਭੋਗ ਪਾਇਆ ਤੇ ਸਰਪੰਚ ਸਾਹਿਬ ਹੋਣੀ ਸਾਰੇ ਪਿੰਡ ਦੇ ਮਹਿਮਾਨ ਸਾਰੇ ਆਏ ਸੀਗੇ ਤੇ ਕੋਈ ਅਣਮੁੱਲ ਸਾਥੀ ਆਇਆ ਵਾ ਤੇ ਮਗਰੋਂ ਆ ਕੇ ਉਹਨੇ ਇਹ ਉਹਨੇ ਵਾਹ ਗੋਲੀਆਂ ਦੀ ਵਰਖਾ ਕਰਤੀ, ਸਰਪੰਚ ਸਾਹਿਬ ਦੀ ਡੈਥ ਹੋ ਗਈ। ਇੱਕ ਬਹੁਤ ਸਿੰਘ ਆ, ਉਹਨੂੰ ਇਲਾਜ ਲਈ ਭੇਜਿਆ ਏ ਹਸਪੀਟਲ, ਉਹਦੇ ਗੋਲੀ ਲੱਗੀ ਲੱਤ ਦੇ ਵਿੱਚ।
ਜਿਨ੍ਹਾਂ ਦੀ ਡੈਥ ਹੋਈ, ਸਰਪੰਚ ਸਾਹਿਬ ਦਾ ਨਾਮ ਹੈ?
ਉਹ ਪਰ ਸਰਪੰਚ ਸਾਹਿਬ ਪ੍ਰਤਾਪ ਸਿੰਘ ਸਰਪੰਚ, ਨਵੇਂ ਮੌਜੂਦਾ ਸਰਪੰਚ ਜੀ, ਆਮ ਆਦਮੀ ਪਾਰਟੀ ਵੱਲੋਂ।
ਆਮ ਆਦਮੀ ਪਾਰਟੀ।
ਤੇ ਉਹ ਕਿੰਨੇ ਕੁ ਜਣੇ ਸੀ ਜਿਹੜੇ ਗੋਲੀ ਚਲਾਉਣ ਵਾਲੇ?
ਇਹ ਇਕੱਲਾ ਹੀ, ਇੱਕੋ ਹੀ।
ਇੱਕੋ ਬੰਦਾ?
ਹਾਂਜੀ।
ਕੁਛ ਪਤਾ ਲੱਗਾ ਤੁਹਾਡੇ ਕੋਲ ਉਹਨਾਂ ਦੀ ਰਿਵਾਲਵਰ ਗੋਲੀ?
ਨਹੀਂ, ਰਿਵਾਲਵਰ ਤੇ ਸਾਡੇ ਕੋਲ ਜੀ, ਅਸੀਂ ਪੁਲਿਸ ਨੂੰ ਦੇ ਦਿੱਤਾ ਵਾ, ਗੋਲੀਆਂ ਵੀ ਸਾਡੇ ਕੋਲ ਜੀ, ਉਹ ਦੇ ਦਿੱਤੀਆਂ ਨੂੰ ਤੇ ਲਾਸ਼ ਬੰਦੇ ਦੀ ਇੱਥੇ ਬੜੀ ਹੈ।
ਕੋਈ ਥ੍ਰੈਟ ਥਰੂਟ ਤਾਂ ਨਹੀਂ ਸੀ ਉਹਨਾਂ ਪਹਿਲਾਂ?
ਹਾਂਜੀ।
ਕੋਈ ਕੋਈ ਗੱਲਬਾਤ?
ਨਹੀਂ, ਕੋਈ ਗੱਲਬਾਤ ਨਹੀਂ, ਇਹਨਾਂ ਦਾ ਕੋਈ ਦੁੱਖ ਹੋਇਆ ਨਹੀਂ, ਕੋਈ ਲੜਾਈ ਝਗੜਾ ਨਹੀਂ ਕਿਸੇ ਨਾਲ ਪਿੰਡ ਵਿੱਚ ਹੈਗਾ।
ਉਹਨਾਂ ਨਾਲ ਕਿੰਨੇ ਬੰਦੇ ਜ਼ਖਮੀ ਹੋਏ ਹੋਰ?
ਹੋਰ ਚਾਰ ਬੰਦੇ ਜ਼ਖਮੀ ਹੋਏ ਜੀ।
ਅੱਛਾ, ਇੱਕ ਬੰਦੇ ਦੇ ਗੋਲੀਆਂ?
ਹਾਂਜੀ।
ਤੇ ਇਸ ਇਹ ਜਿਹੜਾ ਬੰਦਾ ਸੀ, ਇਹ ਕਿੱਥੋਂ ਦਾ ਰਹਿਣ ਵਾਲਾ ਹੈ?
ਇਹ ਲਾਲੋ ਘੁੰਮਣ ਤੋਂ ਬਾਅਦ ਥੋੜੇ ਜਿਹੇ ਬਾਈਕਾਂ ਜੀ ਸਾਡੇ ਇੱਥੇ ਡੋਲੀ ਹੱਸਣ ਪੈਂਦੀਆਂ, ਇਹ ਬਾਈਕਾਂ ਰਹਿੰਦੇ ਨਵੇਂ ਬਾਬ ਫੀਸ ਇੱਥੋਂ ਦੇ ਆ ਲਾਲੋ ਘੁੰਮਣ ਤੋਂ।
ਅੱਛਾ, ਉਹ ਜਾਣਦੇ ਜਿਨ੍ਹਾਂ ਨੇ ਗੋਲੀਆਂ ਮਾਰੀਆਂ?
ਹਾਂਜੀ, ਜਿ- ਜਿਨ੍ਹਾਂ ਨੇ ਗੋਲੀਆਂ ਮਾਰੀਆਂ ਉਹ ਨਹੀਂ ਜਾਣਦੇ, ਪਤਾ ਹੀ ਨਹੀਂ ਕੌਣ ਤੇ ਕੌਣ ਨਹੀਂ ਸਰ।
ਭੱਜ ਗਏ ਨੇ?
ਭੱਜ ਗਏ ਨੇ।
ਕਰਤੇ ਆਏ ਸੀ ਉਹ?
ਉਹ ਮੋਟਰਸਾਈਕਲ ਸਪਲੈਂਡਰ ਤੇ ਆਇਆ, ਸਿਲਵਰ ਕਲਰ ਦਾ ਮੋਟਰਸਾਈਕਲ ਹੈ।
ਕੀ ਮੰਗ ਕਰਦੇ ਤੁਸੀਂ?
ਹਾਂਜੀ, ਮੰਗ ਇਨਸਾਫ ਦੀ ਇਹ ਕਰਦੇ ਆ, ਇਨਸਾਫ ਉਹ ਦੇਖੋ ਵੀ ਕਿੰਨਾ ਚਿਰ ਇੱਥੇ ਕਿੰਨੀ ਸਖਤ ਬੈਠੀ, ਪਤਾ ਨਹੀਂ ਕਿਹਦੇ ਕਿਹਦੇ ਵੱਜਣੇ, ਕੀ ਕੀ ਦਾ ਘਰ ਜਾਣਾ ਇਹ। ਤੇ ਬਾਕੀ ਇਹ ਇਨਸਾਫ ਦੀ ਅਸੀਂ ਮੰਗ ਕਰਦੇ ਆ ਕਿ ਸਰਪੰਚ ਸਾਹਿਬ ਦੀ ਡੈਥ ਹੋਈ ਹੈ, ਇਹਨਾਂ ਨੂੰ ਇਨਸਾਫ ਦਿੱਤਾ ਜਾਵੇ ਤੇ ਜਿਹੜੇ ਮੁਜਰਮ ਫੜੇ ਜਾਣ ਨਾ ਉਹਨਾਂ ਪਤਾ।
ਉਹਨਾਂ ਨੇ ਕੋਈ ਪਰਵਾਹ ਨਹੀਂ ਕੀਤੀ ਕਿ ਭੋਗ ਪੈਂਦਾ ਇੰਨੀ?
ਨਹੀਂ ਜੀ, ਇਹਨੇ ਉਹਨਾਂ ਚੱਲਦੇ ਵੇਖੋ ਜੀ ਅੱਗੇ ਜੀ ਸਾਡੀ ਇਸ ਤਰ੍ਹਾਂ ਇਹ ਪੱਗਾਂ ਲੈ ਗਈਆਂ, ਅੱਗੇ ਜੀ ਸ਼ਰਟ ਪਾਟੀ ਡਿੱਗੇ ਇੱਕ ਦੂਜੇ ਦੇ ਉੱਤੇ, ਜਦੋਂ ਗੋਲੀ ਚੱਲੀ ਅੰਨੇ ਵਾਹ ਉਹਨੇ ਗੋਲੀਆਂ ਚਲਾਤੀਆਂ। ਇੱਕ ਰਿਵਾਲਵਰ ਚ ਮੁੱਕੀਆਂ ਜਦੋਂ ਇੱਟ ਮਾਰੀ ਆ ਕੇ ਤੇ ਇੱਟ ਵਜੀ ਭੱਡੇ ਪਿਆ ਥੱਲੇ, ਉਹਦੇ ਦੂਜਾ ਰਿਵਾਲਵਰ ਕੱਢ ਕੇ ਚਲਾਇਆ ਉਹਨੇ।